ਵੀ ਜਿਹੜਾ ਵਿਰੋਧੀ ਪਾਰਟੀ ਦਾ ਬੰਦਾ ਅੱਜ ਉਹ ਡਿਪਟੀ ਮੇਅਰ ਬਣਿਆ ਹੋਇਆ। ਇਦਾਂ ਦੇ ਪੋਲੀਟੀਕਲ ਬੰਦਿਆਂ ਤੋਂ ਜ਼ਰੂਰ ਬਚ ਕੇ ਰਹੋ ਵੀ ਇਹਨਾਂ ਦਾ ਸਾਥ ਇਹ ਇਹ ਨਾਲ ਦਿਆਂ ਨੂੰ ਡੰਗ ਮਾਰਦੇ ਆ, ਇਹਨਾਂ ਦਾ ਸਾਥ ਵੀ ਨਾ ਦਿਓ ਅੱਗੇ।
ਵੀਹ ਸਾਲ ਪੁਰਾਣੀ ਦੁਕਾਨ ਆ ਤੇ ਰੈਨੋਵੇਟ ਕਰ ਰਹੇ ਸੀਗੇ। ਪ੍ਰਿੰਸ ਜੋਰ ਨੇ ਸਾਡੀ ਸੀਲ ਕਰਾਤੀ ਦੁਕਾਨ। ਕਹਿੰਦਾ ਕਹਿੰਦਾ ਮੈਨੂੰ ਨਾ ਲੱਖ ਰੁਪਇਆ ਦਿਓ। ਇੱਕ ਵਾਰੀ ਪਹਿਲਾਂ ਵੀ ਸੀਲ ਕਰਾਤੀ ਸੀ ਤੇ ਉਹ ਸਿੱਧੂ ਸਾਹਿਬ ਨੇ ਖਲਵਾਤੀ। ਇਹਨੇ ਮੇਰੇ ਤੋਂ ਆਪਣੇ ਬੰਦੇ ਭੇਜ ਕੇ ਲੱਖ ਰੁਪਏ ਦੀ ਡਿਮਾਂਡ। ਅੱਜ ਫੇਰ ਇਹਦੇ ਬੰਦਿਆਂ ਦਾ ਫੋਨ ਆਇਆ ਤੇ ਕਹਿੰਦੇ ਲੱਖ ਰੁਪਏ ਦੇ, ਨਹੀਂ ਫੇਰ ਸੀਲ ਕਰਾਵਾਂਗੇ।
ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਮੈਂ ਅਮਨ ਸੈਣੀ ਤੇ ਅੱਜ ਮੇਰੇ ਦੋਸਤ ਨਵੀਨ ਸਿੰਘੀ ਜਿਹੜੇ ਵਾਰਡ ਨੰਬਰ ਚਾਲੀ ਤੋਂ ਇਲੈਕਸ਼ਨ ਲੜ ਚੁੱਕੇ ਬੀਜੇਪੀ ਤੋਂ, ਤੇ ਇਹਨਾਂ ਦੇ ਇੱਕ ਜਿਹੜਾ ਦਫ਼ਤਰ ਬਣਾਇਆ ਸੀ ਮੁੱਖ ਦਫ਼ਤਰ, ਉੱਥੇ ਇਹ ਰੈਨੋਵੇਸ਼ਨ ਕਰਾ ਰਹੇ ਆ ਵੀ ਕੋਈ ਕੰਮ ਕਰਨ ਲਈ ਇੱਕ ਦੁਕਾਨ ਸ਼ੁਰੂ ਕਰ ਰਹੇ ਆ। ਤੇ ਮੈਨੂੰ ਤਕਰੀਬਨ ਸੁਣਨ ਚ ਆਇਆ ਪਹਿਲਾਂ ਵੀ ਸੀਲ ਕਰਾਤੀ ਤੇ ਅੱਜ ਵੀ ਇਹ ਸੀਲ ਕਰਾ ਕੇ ਚਲੇ ਗਏ, ਕਾਰਪੋਰੇਸ਼ਨ ਵੱਲੋਂ ਸੀਲ ਹੋ ਗਈ। ਕਾਰਨ ਇੱਕ ਵੀ ਜਿਹੜਾ ਵਿਰੋਧੀ ਪਾਰਟੀ ਦਾ ਬੰਦਾ ਅੱਜ ਉਹ ਡਿਪਟੀ ਮੇਅਰ ਬਣਿਆ ਹੋਇਆ, ਤੇ ਅੱਜ ਇੱਕ ਵੈਂਡਾਟਾ ਲਾ ਲਓ, ਪੋਲੀਟੀਕਲ ਵੈਂਡਾਟਾ ਲਾ ਲਓ, ਵੀ ਉਹਦੇ ਇੱਕ ਖੁੰਦਕ ਲਾ ਲਓ, ਵੀ ਉਹਦੇ ਕਰਕੇ ਅੱਜ ਹਜ਼ਾਰਾਂ ਦੇ ਹਿਸਾਬ ਨਾਲ ਮਾਰਕੀਟ ਚੱਲਦੀ ਪਈ ਹੈ, ਦੁਕਾਨਾਂ ਬਣੀਆਂ ਹੋਈਆਂ, ਦੀਵਾਲੀ ਦਾ ਤਿਉਹਾਰ ਆ ਤੇ ਓਪਨਿੰਗ ਸੂਨ ਦਾ ਜਿਹੜਾ ਬੋਰਡ ਲੱਗਿਆ ਵੀ ਛੇਤੀ ਦੁਕਾਨ ਖੁੱਲਦੀ ਪਈ ਆ। ਤੇ ਅੱਜ ਇਹ ਅਸੀਂ ਖਾਰ ਮਨ 'ਚ ਜਿਹੜੀ ਰੱਖੀ ਹੋਈ ਹੈ ਇਲੈਕਸ਼ਨ ਦੀ, ਉਹ ਕੱਢਦੇ ਪਏ ਆ। ਤੇ ਬਹੁਤ ਧੰਨਵਾਦ ਆ ਐਮਐਲਏ ਸਾਹਿਬ ਦਾ, ਕਿਉਂਕਿ ਐਮਐਲਏ ਇਕੱਲਾ ਇੱਕ ਆਮ ਆਦਮੀ ਪਾਰਟੀ ਦਾ ਨਹੀਂ ਹੁੰਦਾ, ਹਰ ਇੱਕ ਆਦਮੀ ਦਾ ਹੁੰਦਾ ਜਿਹੜਾ ਉਹਦੇ ਹਲਕੇ 'ਚ ਰਹਿੰਦਾ। ਜੇ ਅੱਜ ਅਸੀਂ ਐਮਐਲਏ ਸਾਹਿਬ ਨੂੰ ਇਹ ਗੁਹਾਰ ਲਹਾਈ ਲਗਾਈ ਤੇ ਐਮਐਲਏ ਸਾਹਿਬ ਆਪ ਚੱਲ ਕੇ ਆਏ, ਤੇ ਜਿਹੜਾ ਇਹ ਡਿਪਟੀ ਮੇਅਰ ਦਾ ਕੀਤਾ ਕਾਰਾ, ਤੇ ਅੱਜ ਅਸੀਂ ਤਾਲਾ ਖੋਲਣ ਲੱਗੇ ਆ, ਐਮਐਲਏ ਸਾਹਿਬ ਨੇ ਖੁੱਲੀ ਛੁੱਟ ਦਿੱਤੀ ਹੈ ਵੀ ਇਹ ਖੋਲੋ। ਤੇ ਕਾਰਨ ਕੀ ਹੈ, ਅੱਜ ਲੋਕਾਂ ਨੂੰ ਅਪੀਲ ਆ ਵੀ ਇਦਾਂ ਦੇ ਲੋਕਾਂ ਤੋਂ, ਇਦਾਂ ਦੇ ਪੋਲੀਟੀਕਲ ਬੰਦਿਆਂ ਤੋਂ ਜ਼ਰੂਰ ਬਚ ਕੇ ਰਹੋ, ਵੀ ਇਹਨਾਂ ਦਾ ਸਾਥ ਇਹ ਇਹ ਨਾਲ ਦਿਆਂ ਨੂੰ ਡੰਗ ਮਾਰਦੇ ਆ, ਇਹਨਾਂ ਦਾ ਸਾਥ ਵੀ ਨਾ ਦਿਓ ਅੱਗੇ ਤੋਂ। ਤੇ ਧੰਨਵਾਦ ਆ ਦੁਬਾਰਾ ਐਮਐਲਏ ਸਾਹਿਬ ਦਾ ਵੀ, ਸਿੰਘੀ ਸਾਹਿਬ ਵੀ ਧੰਨਵਾਦ ਕਰਨਗੇ ਵੀ ਸਾਡੇ ਲਈ ਚੱਲ ਕੇ ਆਏ ਤੇ ਚੱਲ ਕੇ ਆਏ ਤੇ ਇੱਥੇ ਆ ਕੇ ਦੁਕਾਨ ਖੁਲਵਾ ਰਹੇ ਆ।
ਸਿੱਧੂ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ,
ਸਿੱਧੂ ਤੇਰੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਮੈਂ ਨਵੀਨ ਸਿੰਘ ਜੀ, ਵਾਰਡ ਨੰਬਰ ਚਾਲੀ ਤੋਂ। ਤੇ ਅੱਜ ਨਾ ਅਸੀਂ ਰੈਨੋਵੇਟ ਕਰ ਰਹੇ ਸੀ ਦੁਕਾਨ, ਸਾਡੀ ਵੀਹ ਸਾਲ ਪੁਰਾਣੀ ਦੁਕਾਨ ਆ ਤੇ ਰੈਨੋਵੇਟ ਕਰ ਰਹੇ ਸੀਗੇ। ਪ੍ਰਿੰਸ ਜੋਰ ਨੇ ਸਾਡੀ ਸੀਲ ਕਰਾਤੀ ਦੁਕਾਨ। ਕਹਿੰਦਾ ਕਹਿੰਦਾ ਮੈਨੂੰ ਨਾ ਲੱਖ ਰੁਪਇਆ ਦਿਓ। ਇੱਕ ਵਾਰੀ ਪਹਿਲਾਂ ਵੀ ਸੀਲ ਕਰਾਤੀ ਸੀ ਤੇ ਉਹ ਸਿੱਧੂ ਸਾਹਿਬ ਨੇ ਖਲਵਾਤੀ। ਇਹਨੇ ਮੇਰੇ ਤੋਂ ਆਪਣੇ ਬੰਦੇ ਭੇਜ ਕੇ ਲੱਖ ਰੁਪਏ ਦੀ ਡਿਮਾਂਡ ਕੀਤੀ ਹੈ। ਕਹਿੰਦਾ ਲੱਖ ਰੁਪਏ ਦਿਓ, ਨਹੀਂ ਤੇਰੀ ਦੁਕਾਨ ਸੀਲ ਕਰਾ ਦੂੰਗਾ। ਇਹਨੇ ਪਹਿਲਾਂ ਦੁਕਾਨ ਸੀਲ ਕਰਾਤੀ, ਫਿਰ ਐਮਐਲਏ ਸਾਹਿਬ ਨੂੰ ਰਿਕੁਐਸਟ ਕੀਤੀ, ਉਹਨਾਂ ਨੇ ਫੇਰ ਖਲਵਾਤੀ। ਅੱਜ ਫੇਰ ਇਹਦੇ ਬੰਦਿਆਂ ਦਾ ਫੋਨ ਆਇਆ ਤੇ ਕਹਿੰਦੇ ਲੱਖ ਰੁਪਏ ਦੇ, ਨਹੀਂ ਫੇਰ ਸੀਲ ਕਰਾਵਾਂਗੇ। ਤੇ ਇਹਨੇ ਫੇਰ ਸੀਲ ਕਰਵਾਈ। ਅਸੀਂ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਸਾਨੂੰ ਅਫਸਰਾਂ ਤੋਂ ਚਾਬੀਆਂ ਲੈ ਕੇ ਦਿੱਤੀਆਂ ਤੇ ਸਾਡੀ ਦੁਕਾਨ ਖਲਵਾਈ ਹੈ।
ਉਹ ਦੁਕਾਨ ਖੋਲਣ ਲੱਗੇ
ਤੇ ਉਹ ਐਮਐਲਏ ਸਾਹਿਬ ਆਪ ਸਾਡੇ ਵਿੱਚ ਆਏ ਨੇ ਤੇ ਨਾਲ ਬੈਠੇ ਹੋਏ ਆ।
ਆ, ਖੋਲੋ ਖੋਲੀ ਭਾਜੀ। ਅੱਛਾ ਤੁਸੀਂ ਬੋਲਣ, ਹਾਂ ਧੰਨਵਾਦ ਕਰ ਦਿਓ ਆਪਣਾ।
ਧੰਨਵਾਦ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦਾ। ਭਰਾਵੋ, ਮੇਰੀ ਬੇਨਤੀ ਹੈ ਕਿ ਐਮਐਲਏ ਚਾਹੇ ਕਿਸੇ ਪਾਰਟੀ ਦਾ ਹੋਵੇ, ਉਹਦੇ ਵਾਸਤੇ ਜਿਹੜੇ ਆਪਣਾ ਹਲਕਾ ਹੈ ਨਾ, ਉਹ ਇੱਕ ਬਰਾਬਰ ਹੈ। ਜੇ ਇਦਾਂ ਹੀ ਦੁਕਾਨਾਂ ਆ ਡਿਪਟੀ ਮੇਅਰ ਜਿਹੜਾ ਆਪਣੇ ਆਪ ਨੂੰ ਕਹਾਉਂਦਾ ਹੈ ਬੰਦ ਕਰਾਉਣ ਲੱਗ ਪਏ, ਸਰਕਾਰ ਤਾਂ ਕਹਿੰਦੀ ਵੀ ਕੰਮ ਕਰੋ ਤਾਂ ਕਿ ਸਰਕਾਰ ਨੂੰ ਜਿਹੜੇ ਕੋਈ ਮਾਲੀਆ ਆਵੇ ਤੇ ਆਪਣੇ ਖਰਚੇ ਨਿਕਲਣ। ਇਹਦੇ ਆਪਣੇ ਖਰਚੇ ਨਹੀਂ, ਇਹਦੇ ਕਹਿਣ ਦੇ ਮੁਤਾਬਕ ਇਹ ਲੱਖ ਰੁਪਏ ਦੀ ਡਿਮਾਂਡ ਕਰਦਾ ਹੈ, ਇਹਦੇ ਆਪਣੇ ਖਰਚੇ ਨਹੀਂ ਪੂਰੇ ਹੋ ਰਹੇ। ਸੋ ਇਹ ਸਾਰਾ ਕੁਝ ਦੇਖਦੇ ਹੋਏ ਐਮਐਲਏ ਸਾਹਿਬ ਆਪ ਮੌਕੇ ਤੇ ਆਏ ਆ ਵੀ ਮੈਂ ਕਿਸੇ ਦਾ ਹਲਕੇ ਦੇ ਵਿੱਚ ਨਾ ਤਾਂ ਸੀਲ ਹੋਣ ਦੇਣੀ ਹੈ, ਨਾ ਮੈਂ ਕਿਸੇ ਦਾ ਕੰਮ ਬੰਦ ਕਰਾਉਣ ਦੇਣਾ, ਮੈਂ ਤਾਂ ਕੰਮ ਚਲਾ ਕੇ ਰਾਜੀ ਹਾਂ। ਸੋ ਇਹੋ ਜਿਹੇ ਧੰਨਵਾਦ ਧੰਨਵਾਦ ਕਰਦੇ ਹਾਂ ਜੇ ਆਪਣੇ ਬਹੁਤ ਸੂਝਵਾਨ ਐਮਐਲਏ ਬਾਈ ਕੁਲਵੰਤ ਸਿੰਘ ਸਿੱਧੂ ਜੀ ਦਾ। ਉਹਨਾਂ ਦੀ ਸੋਚ ਨੂੰ ਸਲਾਮ ਹੈ ਵੀ ਉਹ ਆਪੋਜੀਸ਼ਨ ਦੇ ਵੀ ਆ ਕੇ ਉਹਨਾਂ ਨੇ ਕੰਮ ਚਲਾਇਆ। ਕਹਿੰਦਾ ਯਾਰ, ਕੰਮ ਦੇ ਵਿੱਚ ਆਪੋਜੀਸ਼ਨ ਦਾ ਕੋਈ ਮਤਲਬ ਨਹੀਂ, ਪਾਰਟੀਆਂ ਦੀ ਇਲੈਕਸ਼ਨ ਹੈ ਜਿਹੜੀ, ਉੱਥੇ ਆਪੋਜੀਸ਼ਨ ਹੋ ਸਕਦੀ ਹੈ, ਪਰ ਭਾਈਚਾਰੇ ਦੇ ਵਿੱਚ ਇਹ ਕੰਮ ਚੰਗਾ ਨਹੀਂ ਲੱਗਦਾ। ਸੋ ਨਸੀਹਤ ਹੈ ਉਸ ਨਖਿੱਧ ਬੰਦੇ ਨੂੰ, ਮੈਂ ਨਖਿੱਧ ਹੀ ਕਹੂੰਗਾ ਉਸ ਬੰਦੇ ਨੂੰ ਵੀ ਆਪਣੀ ਅਕਲ ਦੇ ਹੱਥ ਮਾਰ, ਬਾਹਲਾ ਟਾਈਮ ਦੂਰ ਨਹੀਂ ਜਿੱਦਣ ਲੋਕਾਂ ਨੇ ਤੈਨੂੰ ਫੜ ਕੇ ਚਪੇੜਾਂ ਮਾਰਨੀਆਂ ਚੌਂਕ 'ਚ। ਇੰਨਾ ਕੁਝ ਕਹਿੰਦਾ ਆਇਆ। ਧੰਨਵਾਦ ਐਮਐਲਏ ਸਾਹਿਬ ਦਾ ਜੋ ਕਿ ਉਹਨਾਂ ਨੇ ਕਾਰਜ ਕਰਕੇ ਨਵੀਨ ਸਿੰਘ ਦੀ ਦੁਕਾਨ ਖੁਲਾ ਕੇ ਦਾ ਰੁਜ਼ਗਾਰ ਚਲਾਇਆ। ਧੰਨਵਾਦ ਐਮਐਲਏ ਸਾਹਿਬ।
ਸਰਦਾਰ ਕੁਲਵੰਤ ਸਿੰਘ ਸਿੱਧੂ ਜਿੰਦਾਬਾਦ।
ਜਿੰਦਾਬਾਦ।
ਥੱਲੇ ਕਰਕੇ ਲਾ ਦੇ।
ਬੋਲੋ।
ਬੋਲਦੇ ਰਹੋ।
ਬਹੁਤ ਜ਼ਿਆਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪ ਸਾਡੇ ਕੌਂਸਲਰ ਅਹ, ਪ੍ਰਿੰਸ ਜੋਹਰ ਡਿਪਟੀ ਮੇਅਰ, ਬੜੇ ਚਾਅ ਨਾਲ ਅਸੀਂ ਉਹਨਾਂ ਨੂੰ ਜਿਤਾਇਆ ਸੀਗਾ। ਮੈਂ ਐਮਐਲਏ ਦੇ ਕਹਿਣ ਤੇ ਅਸੀਂ ਉਹਨੂੰ ਵੋਟਾਂ ਪਵਾਈਆਂ, ਸਾਰਾ ਏਰੀਆ ਸਾਂਭਿਆ ਆ। ਮੇਰਾ ਭਰਾ ਸਿੰਘੀ, ਸਾਡਾ ਭਰਾ ਵਾ ਇਹ। ਚਲੋ ਕੋਈ ਨੀ, ਇਲੈਕਸ਼ਨਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਹੁਣ ਤਾਂ ਦਸ ਸਾਲ ਹੋ ਗਏ ਜੀ ਅਹ ਆਪਣੇ, ਹੁਣ ਤੇ ਅੱਠ ਨੌਂ ਮਹੀਨੇ ਹੋ ਗਏ ਵੋਟਾਂ ਪਈਆਂ ਨੂੰ ਵੀ। ਤੇ ਜਿਹੜੀ ਓਪੋਜੀਸ਼ਨ, ਚਲੋ ਵੋਟਾਂ ਦੇ ਵਿੱਚ ਤਾਂ ਅਲੱਗ ਚੀਜ਼ ਹੈਗੀ ਆ, ਇਹ ਭਾਈਚਾਰਾ ਇੱਕ। ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ, ਤਿੰਨ ਸਾਲ ਹੋ ਗਏ ਉਹਨਾਂ ਨੂੰ ਐਮਐਲਏ ਬਣਿਆ ਨੂੰ, ਅੱਜ ਤੱਕ ਉਹਨਾਂ ਨੇ ਇਹ ਕਿਸੇ ਦਾ ਵੀ ਨਾ ਕਿਤੇ ਕੋਈ ਬਿਲਡਿੰਗ ਇੰਸਪੈਕਟਰ ਭੇਜਿਆ। ਸਾਰਿਆਂ ਦੇ ਕੰਮ ਜੇ ਕੋਈ ਵੀ ਆਂਦਾ ਵਾ ਤੇ ਉਹ ਪਹਿਲ ਦੇ ਆਧਾਰ ਤੇ ਕੰਮ ਕਰਕੇ ਦਿੰਦੇ ਨੇ, ਤੇ ਆਪਣੇ ਪਹਿਲ ਦੇ ਆਧਾਰ ਤੇ ਉਹ ਸਾਰੇ ਕੰਮ ਕਰਕੇ ਦਿੰਦੇ ਨੇ ਜੀ। ਹੁਣ ਸਾਡੇ ਐਮਐਲਏ ਸਾਹਿਬ ਨੇ ਇਹ ਅਫਸਰਾਂ ਨੂੰ ਕਹਿ ਕੇ ਮੇਰਾ ਭਰਾ ਸਿੰਘੀ ਇਹਨਾਂ ਦੀ ਜਿਹੜੀ ਦੁਕਾਨ ਦੇ ਤਾਲੇ ਖੁਲਵਾ ਦਿੱਤੇ ਨੇ ਜੀ। ਸਾਡੀ ਸਰਕਾਰ ਨੇ, ਸਾਡੀ ਸਰਕਾਰ ਤਾਂ ਅੱਗੇ ਹੀ ਕਹਿੰਦੀ ਆ ਜੀ ਜਿਹੜੇ ਕਿ ਰੁਜ਼ਗਾਰ ਦੇ ਅਹ, ਮੇਲੇ ਪੈਦਾ ਕਰੋ, ਅਸੀਂ ਤਾਂ ਲੋਕਾਂ ਨੂੰ ਰੁਜ਼ਗਾਰ ਦਿੰਦੇ ਆ। ਤੇ ਆ ਸਾਡਾ ਡ- ਡਿਪਟੀ ਮੇਅਰ ਜੇ ਪਰਮਾਤਮਾ।